Rajpura ਦੇ ਨਾਲ ਲੱਗਦੇ ਪਿੰਡ ਸ਼ਾਮਦੂ 'ਚ ਦੇਰ ਰਾਤ ਇੱਕ ਪਰਿਵਾਰ ਤੇ ਅਣਪਛਾਤੇ ਲੋਕਾਂ ਨੇ ਹਮਲਾ ਕੀਤਾ ਹੈ। ਪਰਿਵਾਰ ਦੇ ਚਾਰ ਮੈਂਬਰਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਗੰਭੀਰ ਜ਼ਖਮੀ ਕੀਤਾ ਗਿਆ ਹੈ। ਜ਼ਖਮੀਆਂ ਨੂੰ ਪਟਿਆਲਾ ਤੇ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ। ਪੀੜਤ ਪਰਿਵਾਰ ਮੁਤਾਬਕ ਰਾਤ ਨੂੰ ਕਰੀਬ ਸਾਢੇ ਨੌ ਵਜੇ ਕੁਝ ਲੋਕ ਆਏ ਅਤੇ ਹਮਲਾ ਕਰਕੇ ਫਰਾਰ ਹੋ ਗਏ।
ਚਾਰ ਪੰਜ ਜਣੇ ਆਏ ਜੀ ਪਿੰਡੀ ਚ ਆਪਣੇ ਜੀ, ਅਣਜਵਾਨੇ ਕੋਈ ਬੰਦੇ ਆ ਜੀ, ਕਿਹੜੇ ਐ ਨਹੀਂ ਕਹਿ ਸਕਦੇ ਕੌਣ ਹੈ ਜੀ ਬੰਦੇ।
ਹੂੰ ਹੂੰ ਹੂੰ
ਬੜਾ ਕਸੁੱਤਾ ਮਾਰ ਕੇ ਗਏ ਜੀ, ਉਂਗਲੀਆਂ ਲੱਗ ਕਰ ਗਏ ਜੀ ਬੰਦੀ ਨੂੰ।
ਕਾ
ਦੁਬਾਰਾ ਜੀ ਉਹਨਾਂ ਕੋਲ ਸਾਰੇ ਹਥਿਆਰ ਹੈ ਜੀ ਉਹਨਾਂ ਕੋਲ, ਉਹਨਾਂ ਦੀਆਂ ਉਂਗਲੀਆਂ ਲੱਗ ਪਈਆਂ ਜੀ, ਉੱਥੇ ਖੂਨ ਲੱਗ ਜੀ, ਬੁਰਾ ਹਾਲ ਹੋਇਆ ਵੀ ਉਹਨਾਂ ਦਾ ਜੀ।
ਮੇਰੇ ਗਰਦਨ ਤੇ ਬੜਾ
ਬਹੁਤ ਸੀਰੀਅਸ ਹੈ ਜੀ ਇਸ ਟਾਈਮ, ਰਜਿੰਦਰਾ ਨੂੰ ਰੈਫਰ ਕੀਤਾ ਜੀ ਹੁਣ ਹੈਲੋ ਉਹਨਾਂ ਨੂੰ।
ਵੀ ਕੁਝ ਅਣਪਛਾਤੇ ਬੰਦੇ ਆਏ, ਜਿਨ੍ਹਾਂ ਦੇ ਵਿੱਚ ਸਾਡੇ ਘਰ ਦੇ ਮੇਰੀ ਵੀਰ ਅ, ਜਰਨੈਲ ਸਿੰਘ ਜੀ, ਭਾਬੀ ਰਾਣੀ ਕੌਰ ਜੀ, ਠੀਕ ਹੈ ਜੀ, ਸ਼ੇਰ ਸਿੰਘ ਮੇਰਾ ਭਤੀਜਾ ਜੀ, ਉਹਨਾਂ ਨੇ ਆ ਕੇ ਬੜੀ ਬੇਰਹਿਮੀ ਨਾਲ ਟੱਕੂਆਂ ਨਾਲ, ਕਿਰਪਾਨਾਂ ਨਾਲ ਵੱਢ ਕੇ ਗਏ ਨੇ।
ਹੂੰ ਹੂੰ
ਕੋਈ ਐਸੀ ਕੋਈ ਗੱਲਬਾਤ ਨਹੀਂ ਜੀ, ਹੁੰਦੀ ਤਾਂ ਸਾਹਮਣੇ ਆ ਜੀ, ਪਤਾ ਲੱਗ ਜਾਂਦਾ। ਜੇ ਕੋਈ ਗੱਲਬਾਤ ਹੁੰਦੀ ਤਾਂ ਆ ਕੇ ਸਾਹਮਣੇ ਕੋਈ ਪੰਚਾਇਤ ਇਕੱਠੀ ਕਰਦੇ ਗੱਲਬਾਤ ਕਰਦੇ, ਪਰ ਇਹ ਜਿਹੜੀ ਅਣਸੁਖਾਵੀਂ ਘਟਨਾ ਵਾਪਰੀ ਆ, ਇਹਦਾ ਸਾਨੂੰ ਬਹੁਤ ਦੁੱਖ ਹੈ। ਇਹਦੇ ਨਾਲ ਪ੍ਰਸ਼ਾਸਨ ਨਾਲ ਜਿਹੜੀ ਗੱਲਬਾਤ ਕਰਨੀ ਚਾਹੁੰਦੇ, ਅਸੀਂ ਕਹਿੰਦੇ ਵੀ ਇਹਦਾ ਕੋਈ ਸਾਨੂੰ ਇਨਸਾਫ ਦਵਾਇਆ ਜਾਵੇ। ਕੱਲ੍ਹ ਨੂੰ ਕੋਈ ਗੱਲਬਾਤ ਇਹੋ ਜਿਹੀ ਹੋ ਜਾਂਦੀ ਜਾਂ ਕੋਈ ਇਹ ਸੀਰੀਅਸ ਨੇ ਇਸ ਟਾਈਮ ਬਿਲਕੁਲ।
ਠੀਕ ਹੈ ਸਰ।
ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਉੱਥੇ ਲੜਾਈ ਝਗੜਾ ਹੋਇਆ ਹੈ।
ਹਾਂ ਹਾਂ
ਅਸੀਂ ਮੌਕੇ ਤੇ ਪਹੁੰਚੇ, ਦੇਖਿਆ ਚਾਰ ਜਣੇ ਅਹ, ਕੋ- ਅਹ, ਲੜਾਈ ਝਗੜੇ ਨਾਲ ਸੱਟਾਂ ਲੱਗਣ ਕਰਕੇ ਤੇ ਹਥਿਆਰਾਂ ਨਾਲ ਸੀ।
ਕਾ
ਇੱਕ ਅਮਰੀ ਅਹ, ਅਮਰੀਕ ਸਿੰਘ, ਇੱਕ ਜਰਨੈਲ ਸਿੰਘ, ਅਮਰੀਕ ਸਿੰਘ ਤੇ ਸ਼ੇਰ ਸਿੰਘ ਤੇ ਰਾਣੀ। ਇਹ ਕੁਝ ਰਜੀ- ਅਹ, ਰਜਿੰਦਰਾ ਕਰੇ ਨੇ, ਇੱਕ ਮੈਂ ਹੈ ਬੱਤੀ ਚ ਕਰੇ। ਬਿਆਨ ਮੁਤਾਬਕ ਕਾਰਵਾਈ ਹੋਏਗੀ ਜੋ ਕਾਨੂੰਨ ਮੁਤਾਬਕ।
ਕੋਈ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਬਾਰੇ ਲੱਗਿਆ ਪਤਾ?
ਪਿੰਡੋਂ ਲੱਗ ਰਿਹਾ ਕੋਈ ਹਜੇ ਕੋਈ ਇਹਨਾਂ ਦਾ ਕੋਈ ਪਹਿਲਾਂ ਕੋਈ ਲੜਾਈ ਲੜੂਈ ਹੋਈ ਕੋਈ ਹੋਰ।